ਯੰਗ ਦੇ 19 ਨੇ ਹਰ ਸਮੇਂ ਤੱਕ। ਸੁਰਿੰਦਰ ਸਿੰਘ ਜੀ ਸਰੋਆ ਸਾਹਿਬ, ਅਮਰੀਕਨ ਸੌਡ ਹਾਲ ਦੇ ਜੀਵਨ ਦੇ ਵਾਸਤੇ ਸੁਰਿੰਦਰ ਸਿੰਘ ਜੀ ਸਰੋਆ ਸਾਹਿਬ, ਪਾਲਦੀ ਪਿੰਡ ਦੇ ਜੰਪਲ ਨੇ ਨਰਿੰਦਰ ਸਿੰਘ ਜੀ ਮਨਿਆਰ ਸਾਹਿਬ। ਸੋ ਵਿਸ਼ੇਸ਼ ਧੰਨਵਾਦ ਇਹਨਾਂ ਸਾਰੀਆਂ ਸਤਿਕਾਰਯੋਗ ਮਾਨਯੋਗ ਸ਼ਖਸੀਅਤਾਂ ਦਾ, ਬਹੁਤ ਵੱਡਾ ਰੋਲ ਇਹਨਾਂ ਮੈਚਾਂ ਦੇ ਵਾਸਤੇ।
ਅੱਜ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਸੰਦੀਪ ਲੱਲੀਆਂ ਦਾ, ਮਾਣੇ ਰਾਮਪੁਰ ਲੱਲੀਆਂ ਦਾ, ਨਾਲ ਹੀ ਕਹਿੰਦੇ ਹੰਸਰਾ ਪਰਿਵਾਰ ਦਾ, ਪੰਜਾਬ ਟਰੱਕ ਗਰਾਜ ਨਰਿੰਦਰ ਸਿੰਘ ਜੀ ਮਿਨਹਾਸ, ਪ੍ਰੀਤਮ ਸਿੰਘ ਜੀ ਸੈਣੀ, ਇਹਨਾਂ ਦੇ ਵੱਲੋਂ ਕੀਤਾ ਜਾਣਾ ਹੈ। ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਨਾਮ ਸਾਹਿਬ ਡਾਕਟਰ ਸਰਬਜੀਤ ਸਿੰਘ ਜੀ ਮਿਨਹਾਸ, ਜਸਪਾਲ ਟਰਾਂਸਪੋਰਟ ਦੇ ਜਸਵੀਰ ਸਿੰਘ ਜਸਪਾਲ, ਨਾਰਥ ਸਾਊਥ ਟਰੱਕਿੰਗ ਦੇ ਹਰਕਮਲ ਸਿੰਘ ਜੀ ਪਰਮਾਰ, ਸਿਟੀ ਟਰਾਂਸਪੋਰਟ ਦੇ ਸਤਨਾਮ ਮੁਲਤਾਨੀ, ਰਾਜ construction Gurpreet Singh, doctor Ruby Dhaliwal, Harry Sidhu, dental cleaning, GD kitchen cabinet Kashmir Dhesi ਜੀ ਔਰ ਕਿਊਬਿਟ ਇੰਸ਼ੋਰੈਂਸ ਮਨਜੋਤ ਮਨੀ, ਰੂਪਮ ਚੰਦੋਕ, ਰਣਜੀਤ ਸਿੰਘ ਜੀ, ਨਾਲ ਹੀ ਸਾਡੇ ਵੀਰ
ਯੰਗ ਕਬੱਡੀ ਕਲੱਬ ਦੇ ਮੇਨ ਸਪਾਂਸਰਾਂ ਦੇ ਤੌਰ ਤੇ ਤਾਰ ਸੈਦੋ ਵਾਲੀ ਦਾ ਬਹੁਤ ਵੱਡਾ ਰੋਲ ਹੈ। ਤਾਰ ਸੈਦੋ ਵਾਲੀ ਦਾ ਬਿੱਲਾ ਸਿੱਧੂ ਜੀ ਕਹਿੰਦੇ ਖਾਸ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਯੰਗ ਕਬੱਡੀ ਕਲੱਬ ਦੇ ਲਈ ਵੱਡਾ ਸਹਿਯੋਗ ਹੈ, ਆਪਣੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦਾ। 14 ਤੇ 19।
ਨਾਲ ਹੀ ਕੈਰੋ ਟਰਾਂਸਪੋਰਟ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਔਰ ਸਾਡੇ ਗੁਲਾਬ ਸਿੰਘ ਜੀ ਢਿੱਲੋਂ ਉੱਥੇ OTT transport Parminder Singh Pangli, ਨਿਸ਼ਾਨ ਟਰਾਂਸਪੋਰਟ ਰਾਜਵਿੰਦਰ ਸਿੰਘ ਜੀ, ਸੋ ਸਾਰੇ ਵੀਰਾਂ ਦਾ, ਪੰਜਾਬ ਕੰਟੀਨ ਦੇ ਇੰਦਰਵੀਰ ਸਿੰਘ ਜੀ, ਪੁਨੀਤ ਵੱਲ ਕੁਲਵਿੰਦਰ ਸਿੰਘ ਜੀ ਭੁੱਲਰ, ਕੁਲਵੰਤ ਸਿੰਘ ਜੀ ਭੁੱਲਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਦਲਜੀਤ ਰਾਮਗੜ੍ਹ ਜੀ।
ਮੈਟਰੋ ਦੇ 14 ਤੇ ਯੰਗ ਕਬੱਡੀ ਕਲੱਬ ਦੇ 19 ਨੰਬਰ ਸਨ। ਹਾਫ ਸਮੇਂ ਤੱਕ ਸੈਕਿੰਡ ਹਾਫ ਦੀ ਖੇਡ ਸ਼ੁਰੂ ਹੋਣ ਜਾ ਰਹੀ।
ਲਓ ਸੈਕਿੰਡ ਹਾਫ ਦੀ ਪਹਿਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਬਲਾਲ ਕਮਾਂਡੋ ਲਹਿੰਦੇ ਪੰਜਾਬ ਦਾ ਹੱਥ ਪਾਉਣ ਦੇ ਲਈ ਅੱਗੇ ਨੂੰ ਵਧਿਆ ਹੋਇਆ। ਬੜਾ ਫਸਵਾਂ ਮੈਚ ਅੱਜ ਦੇ ਟੂਰਨਾਮੈਂਟ ਦੀ ਜੇ ਮੇਜ਼ਬਾਨ ਟੀਮ ਕਹਿ ਲਈਏ। ਲਓ ਵੇਖੋ ਸਾਹਮਣੇ ਵੀ ਪਈ ਹੋਈ ਕਬੱਡੀ ਚਾਰਾਂ ਵਿੱਚੋਂ ਹੁਣ ਕੌਣ ਆਹ ਵੱਜੀ ਧੌਲ ਫੜ ਕੇ ਪੈਰ ਲਾ। ਹੁਣ ਵੇਖਦਾ ਵੀ ਇਸ ਵੇਲੇ ਕੌਣ ਜਾਫੀ ਮੈਟਰੋ ਦੀ ਟੀਮ ਦਾ। ਫਰਿਆਦ ਅਲੀ ਅੱਲਾ ਹੂ ਦਾ ਵਾਜਾ ਹੋ ਕੇ ਕੁੱਲੀ ਨਹੀਂ ਫਕੀਰ ਦੀ ਵਿੱਚੋਂ। ਲਓ ਬਿਲਾਲ ਕਮਾਂਡੋ ਆਪਣੀ ਟੀਮ ਦੇ ਹਿੱਸੇ ਕੰਗ ਦਾ ਵਾਧਾ ਕਰਦਾ ਹੋਇਆ। ਅੱਜ ਮੇਲਾ ਕਹਿੰਦੇ ਮੌਂਟਰੀਅਲ ਸ਼ਹਿਰ ਦੇ ਵਿੱਚ ਚੱਲਦਾ ਹੈ। ਬੜੀ ਮਿਹਨਤ ਕੀਤੀ ਸਾਡੇ ਸ਼ਾਨੇ ਪੰਜਾਬ ਐਸੋਸੀਏਸ਼ਨ ਤੇ ਯੰਗ ਕਬੱਡੀ ਕਲੱਬ ਨੇ। ਲਓ ਵੇਖੋ ਸਾਹਮਣੇ ਕਬੱਡੀ ਪਾਉਣ ਦੇ ਲਈ ਮਲਕ ਜ਼ਕਾਉੱਲਾ ਲਹਿੰਦੇ ਪੰਜਾਬ ਦਾ ਇਸ ਸਮੇਂ ਗੱਭਰੂ ਕਬੱਡੀ ਪਾਉਂਦਾ ਹੋਇਆ। ਉਧਰ ਖੋਸੇ ਵਾਲਾ ਰਾਜੂ ਤਿਆਰ, ਅੰਮ੍ਰਿਤਪਾਲ ਸਿੰਘ ਕੱਦੂ ਰਸੂਲਪੁਰੀਆ, ਪਰ ਦੂਸਰੇ ਪਾਸੇ ਮਾਰ ਦਿਓ ਤਾੜੀਆਂ। ਦਾਅ ਪੇਚਾਂ ਦੀ ਮਸ਼ੀਨ ਮੁੰਡੇ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਰਾਜੂ ਖੋਸੇ ਕੋਟਲੇ ਵਾਲਾ ਆਓ ਕਰਦਾ ਹੋਇਆ ਹੱਲੇ ਦੂਰ। ਇਸ ਸਮੇਂ ਲੱਗ ਗਿਆ ਜੱਫਾ ਯਾਰੋ, ਧਾਵੀ ਗਿਆ ਡੱਕਿਆ, ਆਓ ਚੜ ਗਿਆ ਨਸ਼ਾ।
ਜਿਹਨੇ ਸਾਰਾ ਕੁਝ ਤੱਕਿਆ ਇਹ ਰਾਜੂ ਹੈ ਖੋਸੇ ਕੋਟਲੇ ਦਾ। ਤਾੜੀਆਂ ਮਾਰ ਦਿਓ ਇੱਕ ਵਾਰੀ ਇਸ ਨੌਜਵਾਨ ਦੇ ਲਈ। ਇਹ ਮੌਂਟਰੀਅਲ ਦੀ ਟੀਮ ਲਈ ਜੱਫਾ ਲਾ ਗਿਆ ਹੈ, ਕਿਉਂਕਿ ਪਰਮਿੰਦਰ ਪਾਂਗਲੀ ਜੀ ਅੱਜ ਬਤੌਰ ਕੋਚ ਉਤਾਰੇ ਜੰਗ ਵਾਲਿਆਂ ਨੇ, ਉਹਨਾਂ ਦਾ ਗਹਿ ਗੱਡਮਾ ਧੰਨਵਾਦ ਹੈ। ਰੈਂਬੋ ਸਿੱਧੂ, ਬਿੱਲਾ ਸਿੱਧੂ ਤੇ ਕੁਲਵਿੰਦਰ ਪੱਤੜ ਸਰਬ ਲੋਡ ਡਿਜ਼ਾਈਨਿੰਗ ਦਾ ਬਹੁਤ ਵੱਡਾ ਨਾਮ ਹੈ, ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ। ਆਹ ਭੰਡਾਲ ਗੋਨੇ ਵਾਲਾ ਹਰਜੋਤ ਜਦੋਂ ਪੁਆਇੰਟ ਲੈ ਕੇ ਆਉਂਦਾ ਹੈ, ਲਲਕਾਰੇ ਵੱਜਦੇ ਆ, ਭੰਗੜੇ ਪੈਂਦੇ ਆ। ਆਹ ਮੁੰਡਾ ਕਹਿੰਦੇ ਅੱਜ ਛਾ ਗਿਆ ਹੈ, ਇਹ ਮੇਲਾ ਲੁੱਟ ਕੇ ਲੈਣ ਵਾਲੀ ਗੱਲ ਕਰ ਗਿਆ ਹੈ, ਇਹ ਮੇਲਾ ਲੁੱਟ ਕੇ ਲਿਜਾਣ ਵਾਲੀ ਗੱਲ ਕਰ ਗਿਆ ਹੈ। ਪਰ ਹੁਣ ਵੇਖਦੇ ਵੀ ਫੜਿਆ ਹੋਇਆ ਪੱਟ, ਲੱਗਿਆ ਹੈ ਜ਼ੋਰ ਕਲਸੀਆਂ ਵਾਲਾ ਇੰਦਰਜੀਤ ਜਾਨਦਾਰ ਤਰੀਕੇ ਨਾਲ, ਆਹ ਜਾਨਦਾਰ ਤਰੀਕੇ ਨਾਲ ਜੱਫਾ ਲਾ ਗਿਆ ਹੈ। ਲੋਕਾਂ ਨੇ ਤਾੜੀਆਂ ਮਾਰ ਕੇ ਨੌਜਵਾਨ ਦੇ ਮਾਣ ਦੇ ਵਿੱਚ ਵਾਧਾ ਕੀਤਾ ਹੈ। ਲਓ ਗੋਰਾ ਕਬੱਡੀ ਪਾ ਰਿਹਾ ਹੈ।
ਰੇਮੰਡ ਸਿੰਘ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਰੇਮੰਡ ਸਿੰਘ ਸਾਡੇ ਵੀਰ ਦਾ ਇੱਥੇ ਪੁੱਜਣ ਦੇ ਉੱਤੇ, ਕਿਉਂਕਿ ਵੱਡੇ ਯੋਗਦਾਨ ਨੇ। ਲੈ ਵੀ ਰੈਂਬੋ ਸਿੱਧੂ ਵੇਖ ਲੈ ਕੌਂਕਿਆਂ ਵਾਲਿਆ, ਪਹਿਲਾਂ ਮੈਂ ਗੱਲ ਆਖੀ ਸੀ ਵੀ ਅੱਜ ਮੈਦਾਨ ਮਿੱਟੀ ਵਾਲਾ ਹੈ, ਅੱਜ ਛੁਰਲੀਆਂ ਨੇ ਕਿੱਥੇ ਕਿੱਥੇ ਨੂੰ ਚੱਲਣਾ ਹੈ, ਉਹ ਸਮਾਂ ਦੱਸੇਗਾ। ਇਹ ਯੰਗ ਵਾਲਿਆਂ ਨੇ ਛੁਰਲੀਆਂ ਐਵੇਂ ਨਹੀਂ ਛੱਡੀਆਂ, ਕਿਸੇ ਗੱਲ ਨੂੰ ਛੱਡੀਆਂ ਨੇ। ਆਹ ਵੇਖੋ ਸਾਹਮਣੇ ਕੀ ਬਣਦਾ ਹੈ। ਬਿੰਨਾ ਕਹਿੰਦਾ ਵੀ ਪੁਆਇੰਟ ਇਸ ਵੇ ਧਾਵੀ ਦੇ, ਗੋਰਾ ਸਰਹਾਲੀ ਮੰਡ ਦੀ ਧਰਤੀ ਦਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲਓ ਹੁਣ ਵੇਖਦੇ ਵੀ ਚੱਲਦਾ ਹੋਇਆ ਮੈਚ ਕਬੱਡੀ ਦਾ, ਕਿ ਫਸ ਗਿਆ ਮੈਚ ਕਬੱਡੀ ਦਾ। ਲਓ ਦੋਨੇ ਟੀਮਾਂ ਖੇਡ ਮੈਦਾਨ ਦੇ ਵਿੱਚ ਐਨ ਪੂਰੀ ਬੱਲੇ ਬੱਲੇ ਕਰਵਾ ਰਹੀਆਂ ਨੇ। ਅਗਲੀ ਨਾਲ ਹੀ ਸਾਡੇ ਵੀਰ can US ਤੋਂ ਰਣਵੀਰ ਸੰਧੂ ਜੀ, ਰੂਬੀ ਸੰਧੂ ਜੀ, ਉੱਪਲ ਫਰੇਟ ਤੋਂ ਅਮਰਜੀਤ ਉੱਪਲ, BTS ਪ੍ਰਗਟ ਸਿੰਘ ਜੀ ਪੰਨਾਲ, ਨਿੱਜਰ ਟਰਾਂਸਪੋਰਟ ਜੋਰਾ ਸਿੰਘ ਨਿੱਜਰ, ਪੈਰੀ ਬੈਨੀ ਪਾਲ, ਔਰ ਇਹਨਾਂ ਦਾ ਵਿਸ਼ੇਸ਼ ਤੌਰ ਤੇ ਉੱਥੇ ਹੀ ਧੰਨਵਾਦ ਹੈ OTT transport ਦੇ ਪਰਵਿੰਦਰ ਸਿੰਘ ਪਾਂਗਲੀ, ਗੁਰਦੀਪ ਜੰਡੂ, ਨਾਲ ਹੀ ਸਾਡੇ ਭਰਾ ਟਰੱਕ ਜ਼ੋਨ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀਰ ਇਮਰਾਨ ਤੇ ਰਿਜਵਾਨ, ਜਿਨ੍ਹਾਂ ਵੱਲੋਂ ਪਾਣੀ ਦੀ ਸੇਵਾ ਵੀ ਕੀਤੀ ਗਈ ਹੈ।
ਇਸ ਮੈਚ ਤੋਂ ਫੌਰਨ ਬਾਅਦ ਜਿਹੜਾ ਅਗਲਾ ਮੈਚ ਹੈ, ਦੋਨੋਂ ਟੀਮਾਂ ਤਿਆਰੀ ਚ ਰਹਿਣਗੀਆਂ।
ਮੈਨੂੰ ਉਧਰ ਨਹੀਂ ਆਉਣ ਦਿੰਦੇ ਪਏ, ਮੈਨੂੰ ਕੋਈ ਲੈ ਜਾਓ ਉਧਰ, ਕੋਈ ਕੜਾ ਜਿਹਾ ਪਵਾ ਕੇ ਕੜਾ ਪਵਾਉਣਾ ਪੈਂਦਾ ਸ਼ਾਇਦ ਸਿਕਿਉਰਿਟੀ ਨੂੰ।
ਯੂਨਾਈਟਿਡ ਬਰੈਂਪਟਨ ਸਪੋਰਟਸ ਕਬੱਡੀ ਕਲੱਬ ਤੇ ਜੀਟੀਏ ਕਬੱਡੀ ਕਲੱਬ, ਇਹਨਾਂ ਟੀਮਾਂ ਦੇ ਦਰਮਿਆਨ ਨੈਕਸਟ ਮੈਚ ਖੇਡਿਆ ਜਾਣਾ ਹੈ। ਸਰਦਾਰ ਕੁਲਵਿੰਦਰ ਸਿੰਘ ਜੀ ਪੱਤਨ ਸਰਬ ਰੋਡ ਜੈਨਿਕ, ਰਾਣੇ ਸਿੱਧੂ ਦਾ, ਬਿੱਲੇ ਸਿੱਧੂ ਦਾ, ਜੱਸੀ ਸਰਾਏ ਜੀ, ਰੈਂਬੋ ਸਿੱਧੂ ਤੇ ਨਾਲ ਸਾਡੇ ਵੀਰ ਦਲਜੀਤ ਮੰਗਟ ਉਹਨਾਂ ਦਾ, ਸੁਖਪਾਲ ਡੁਲਕੂ ਜੀ, ਰਾਜਵੀਰ ਰਿਆੜ ਉਹਨਾਂ ਦੀ ਸਾਰੀ ਟੀਮ ਦਾ, ਪਰਮਿੰਦਰ ਪਾਂਗੜੀਆ ਜੀ ਤੇ ਨਾਲ ਕੁਲਵੀਰ ਸਾਡਾ ਵੀਰ ਬੱਲ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ।
ਮੈਂ ਸਾਹਮਣੇ ਖੜਾ ਇੱਧਰ ਸਾਹਮਣੇ ਆ, ਜਿੱਧਰੋਂ ਐਂਟਰੀ ਨਹੀਂ ਹੁੰਦੀ, ਜਿਹੜੇ ਪਾਸੇ ਐਂਟਰੀ ਹੁੰਦੀ ਸਾਹਮਣੇ, ਅੱਗੇ ਅੱਗੇ।
ਸੀਤਾ ਬੱਲ, ਜੱਗੀ ਬੱਲ, ਵੱਡੇ ਨਾਂ ਕਿੰਦੂ ਬੱਲ ਇਸ ਨਗਰ ਦਾ ਐਨ ਚੋਟੀ ਦਾ ਮੱਲ ਹੋਇਆ ਹੈ। ਵੱਡੇ ਵੱਡੇ ਮੱਲਾਂ ਦਾ ਪਿੰਡ ਹੈ ਔਰ ਉਹਨਾਂ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਅੱਜ ਦੇ ਇਸ ਕੱਪ ਲਈ। ਪਹਿਲਾ ਪ੍ਰਾਈਜ਼ ਜਿੱਥੇ ਨਿਸ਼ਾਨ ਟਰਾਂਸਪੋਰਟ, ਉੱਥੇ OTT transport ਦੇ ਵੱਲੋਂ ਪਹਿਲਾ ਪ੍ਰਾਈਜ਼ ਦਿੱਤਾ ਜਾ ਰਿਹਾ, ਉਹਨਾਂ ਦਾ ਗਹਿ ਗਡਵਾਂ ਧੰਨਵਾਦ ਕੀਤਾ ਜਾਂਦਾ ਹੈ। ਲਓ ਅਗਲੀ ਰੇਡ, ਇਹ ਰੀਪਲੇ ਵਾਲਾ ਪੁਆਇੰਟ ਜਿਹੜਾ ਹੈ ਯੰਗ ਕਬੱਡੀ ਕਲੱਬ ਟੋਰਾਂਟੋ ਨੂੰ ਮੌਂਟਰੀਅਲ ਦੀ ਟੀਮ ਨੂੰ ਦਿੱਤਾ ਗਿਆ ਹੈ। ਲਓ ਅਗਲੀ ਰੇਡ ਪਾਉਣੀ ਦੁੱਲੇ ਦਾ ਚੱਠਾ ਗੋਬਿੰਦਪੁਰ ਪਿੰਡ ਹੈ। ਆਹ ਟੱਕਰ ਵੀ ਦੇਖਣ ਵਾਲੀ ਹੈ, ਇਹੋ ਜਿਹੀਆਂ ਟੱਕਰਾਂ ਵੀ ਕਦੇ ਕਦੇ ਕਿਤੇ ਕਿਤੇ ਵੀ। ਤਾੜੀਆਂ ਮਾਰਦੇ ਮੁੰਡਿਆਂ ਲਈ, ਤਾੜੀਆਂ ਮਾਰਦੇ ਜ਼ੋਰਦਾਰ।
ਲੈ ਵੀ ਮੌਂਟਰੀਅਲ ਵਾਲਿਓ, ਤਾੜੀਆਂ ਮਾਰ ਦਿਓ, ਯੰਗ ਵਾਲਿਆਂ ਦਾ ਮੇਲਾ ਅੱਜ ਸਿਰਾ ਹੋਇਆ ਪਿਆ ਖੇਡ ਮੈਦਾਨ ਦੇ ਵਿੱਚ। ਆਹ ਸੁਲਤਾਨ, ਕਬੱਡੀ ਦਾ ਸੁਲਤਾਨ ਇਸ ਸਮੇਂ ਖੇਡ ਮੈਦਾਨ 'ਚ ਕਬੱਡੀ ਪਾਉਂਦਾ ਹੋਇਆ। ਲਓ ਦੂਸਰੇ ਪਾਸੇ ਕਰਦਾ ਹੋਇਆ ਟੱਚ ਤੇ ਪੁਆਇੰਟ ਮੈਟਰੋ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਬਿਲਾਲ ਕਮਾਂਡੋ, ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਅੱਗੇ ਨੂੰ ਵਧਦਾ ਹੋਇਆ। ਕਲਸੀਆਂ ਦੀ ਧਰਤੀ, ਰਾਏਕੋਟ ਦਾ ਏਰੀਆ, ਇੰਦਰਜੀਤ ਕੰਨੀ ਤੇ ਹੈ। ਵਿਚਕਾਰ ਕਹਿੰਦੇ ਬਾਬੂ ਰਜਬ ਅਲੀ ਦਾ ਪੇਂਡੂ ਰਵੀ ਸਾਹੋਕੇ ਵਾਲਾ। ਲਓ ਦੇਖੋ ਸਾਹਮਣੇ ਦੀ ਪਈ ਹੋਈ ਕਬੱਡੀ ਦੇ ਉੱਤੇ। ਆਓ ਹਵਾ ਹਵਾਈ ਇਸ ਸਮੇਂ।
ਭਾਈ ਤਾੜੀਆਂ ਜ਼ੋਰਦਾਰ ਮਾਰ ਦਿਓ ਇਸ ਨੌਜਵਾਨ ਦੇ ਲਈ। ਮੇਲਾ ਬਣਾਤਾ ਜਿਵੇਂ ਕਹਿੰਦੇ ਮੁੰਡੇ ਨੇ, ਮੇਲਾ ਬਾਂਹ ਤੋਂ ਫੜ ਕੇ ਨੱਚਣ ਲਾ ਦਿੱਤਾ ਹੈ। ਆਹ ਦੁਨੀਆ ਨੂੰ ਲਲਕਾਰੇ ਮਾਰਨ ਲਈ ਮਜਬੂਰ ਕਰ ਦਿੱਤਾ ਹੈ। ਸ਼ਮਸ਼ਪੁਰੀਆ ਦਿੱਲੀ, ਪ੍ਰੀਤਮ ਭਲਵਾਨ ਦਾ ਪੁੱਤਰ ਅਗਲੀ ਰੇਡ ਪਾਉਣ ਲਈ ਫੇਰ ਵਧਿਆ ਹੋਇਆ ਹੈ। ਵਾਹ ਓਏ ਨੌਜਵਾਨਾ, ਮਲਕ ਵਾਲਾ ਬਿੰਨਾ ਇਸ਼ਾਰਾ ਕਰਦਾ ਵੀ ਪੁਆਇੰਟ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਜੂਬਾ ਆ ਗਿਆ ਮਾਣੂਕੇ ਗਿੱਲਾਂ ਦਾ। ਜਿਹੜੇ ਜਿਹੜੇ ਇਸ ਨੌਜਵਾਨ ਦੀ ਖੇਡ ਨੂੰ ਪਿਆਰ ਕਰਦੇ ਆ, ਕੋਈ ਇੱਕ ਵਾਰ ਤਾੜੀਆਂ ਮਾਰ ਕੇ ਦੱਸ ਦਿਓ। ਦੁਨੀਆ ਦੇ ਟਾਪਰ ਮੱਲਾਂ ਦੇ ਵਿੱਚ ਨਾਮ ਬਣ ਗਿਆ ਹੈ, ਵੱਡਾ ਖਿਡਾਰੀ ਬਣਿਆ ਹੋਇਆ ਹੈ ਅਜੂਬਾ ਸਾਡੀ ਖੇਡ ਕਬੱਡੀ ਦਾ। ਪਰ ਹੁਣ ਵੇਖਦੇ ਵੀ ਕੌਣ ਦੋ ਹੱਥ ਕਰਦਾ ਹੈ। ਲਓ ਪੁਆਇੰਟ ਧਾਵੀ ਨੂੰ ਦਿੱਤਾ ਗਿਆ ਹੈ। ਜੱਸਾ ਬਰਾੜ ਸਾਡਾ ਵੀਰ Kingdom team, Titan Truck and Repair Group ਦਾ, ਔਰ ਇਸੇ ਤਰ੍ਹਾਂ ਸਾਡੇ ਜਸਪਾਲ ਗੋਣੀ ਉਹਨਾਂ ਦਾ, ਰੈਕਸ ਦੇ ਲਫਨਾਨ ਦਾ, ਗੋਗੇ ਗੋਣੀਆਂ ਦਾ, ਮਲਕੀਤ ਦਿਓਲ ਉਹਨਾਂ ਦਾ, ਪਿੰਕੀ ਢਿੱਲੋਂ ਉਹਨਾਂ ਦਾ ਤੇ ਕਾਲੇ ਹੰਸ ਉਹਨਾਂ ਦਾ ਵੱਡਾ ਯੋਗਦਾਨ ਹੈ। ਆਹ ਸਰਹਾਲੀ ਮੰਡ ਵਾਲਾ ਗੋਰਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਹੁਣ ਵੇਖਦੇ ਵੀ ਕੌਣ ਨੌਜਵਾਨ ਹੈ। ਇਹ ਨਵਜੋਤ ਫਰੈਜ਼ਨੋ ਤੋਂ ਚੱਲ ਕੇ ਆਇਆ ਹੈ, ਪਰ ਸਰਹਾਲੀ ਮੰਡ ਵਾਲਾ ਗੋਰਾ ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਚ ਕਰ ਗਿਆ ਹੈ। ਅਗਲੀ ਰੇਡ ਪਾਉਣੀ ਹਰਜੋਤ ਭੰਡਾਰ ਦੋਨੇ ਵਾਲਾ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਇਹ ਸਰਦਾਰ ਸੇਵਾ ਸਿੰਘ ਰਾਣੀ ਦਾ ਚਹੇਤਾ ਖਿਡਾਰੀ ਖੇਡ ਮੈਦਾਨ ਦੇ ਵਿੱਚ ਮਾਰ ਕੇ ਮੋਟੇ ਪੱਟਾਂ ਦੇ ਥਾਪੀਆਂ ਪਾਉਂਦਾ ਹੋਇਆ ਕਬੱਡੀ।
ਲਓ ਸਾਹਮਣੇ ਪਈ ਹੋਈ ਕਬੱਡੀ। ਇਧਰ ਸੁਰਿੰਦਰ ਸਿੰਘ ਜੀ ਸਰੋਆ ਕਹਿੰਦੇ ਵੀ ਜੰਗ ਦੀ ਟੀਮ ਦੇ ਜਾਫੀ, ਜਿੰਨੇ ਵੀ ਜੱਫੇ ਲਾਉਣਗੇ, ਨਾਲ ਨਰਿੰਦਰ ਸਿੰਘ ਜੀ ਮਿਨਹਾਸ ਪ੍ਰਧਾਨ ਸਾਹਿਬ। ਉਧਰ ਵੇਖੋ, ਇਹ ਟੱਕਰ, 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 ਟੱਕਰ। ਇਹ ਇੱਕ ਪਾਸੇ ਪੰਜਾਬ ਆ, ਦੂਜੇ ਪਾਸੇ ਰਾਜਪੂਤ ਸਰਗੋਧੇ ਵਾਲਾ। ਇਹ ਇੱਥੇ,
ਭਾਈ ਤਾੜੀਆਂ ਜ਼ੋਰਦਾਰ, ਤਾੜੀਆਂ ਜ਼ੋਰਦਾਰ।
200 ਡਾਲਰ ਨਰਿੰਦਰ ਸਿੰਘ ਜੀ ਪ੍ਰਧਾਨ, ਨਰਿੰਦਰ ਸਿੰਘ ਜੀ ਮਿਨਹਾਸ 200 ਡਾਲਰ ਹਰਜੋਤ ਭੰਡਾਲ ਦੇ ਲਈ, ਕਹਿੰਦੇ ਇਹਦੇ ਵਿੱਚੋਂ ਦੇ ਦਿਓ 200 ਡਾਲਰ।
200।
ਜਿਹੜਾ।